ਨੀ ਜੈਸਮੀਨ, ਬਾਹਰ ਆ ਭੱਜ ਕੇ।
ਕੀ ਗੱਲ ਮੰਮੀ, ਜੇ ਮੁੰਡੇ ਨੇ ਤੁਹਾਡਾ ਇਹ ਹਾਲ ਕਰ ਦਿੱਤਾ ਸੀ ਤੇ ਆਪਣੀ ਧੀ ਨੂੰ ਤੁਹਾਡਾ ਫੋਨ ਕਰਕੇ ਦੱਸਣਾ ਫਰਜ਼ ਨਹੀਂ ਬਣਦਾ ਸੀਗਾ?
ਕੀ ਦੱਸਦੀ ਤੈਨੂੰ ਮੈਂ, ਤੇਰਾ ਤੇ ਜੋਤੀ ਦਾ ਘਰ ਖਰਾਬ ਕਰਨ ਵਿੱਚ ਮੈਂ ਕੋਈ ਕਮੀ ਨਹੀਂ ਛੱਡੀ। ਮੈਂ ਕਿਹੜੇ ਮੂੰਹ ਨਾਲ ਤੈਨੂੰ ਦੱਸਦੀ ਫਿਰ?
ਚਾਚੀ, ਮੈਨੂੰ ਇੱਕ ਗੱਲ ਦੱਸੋ, ਹਜੇ ਪਰਸੋਂ ਹੀ ਤਾਂ ਮੈਂ ਤੁਹਾਨੂੰ ਰੋਟੀ ਖਵਾ ਕੇ, ਸਾਰੀਆਂ ਗੱਲਾਂ ਕਰਕੇ ਤੁਹਾਨੂੰ ਘਰ ਨੂੰ ਵਾਪਸ ਭੇਜਿਆ।
ਹਾਂ ਗੀਤਾ, ਮੈਂ ਤੇਰੇ ਕਹਿਣ ਤੇ ਨਾ ਘਰ ਚਲ ਗਈ ਸੀਗੀ ਤੇ ਉਹ ਨਸ਼ੇ ਕਰਕੇ ਨਾ ਬੈੱਡ ਤੇ ਸੁੱਤਾ ਹੋਇਆ ਸੀ ਤੇ ਖਲਾਰਾ ਬੜਾ ਪਿਆ ਸੀ, ਮੈਂ ਸਫਾਈ ਕਰਕੇ ਬੈਠੀ ਹੀ ਸੀਗੀ।
ਉਹਦਾ ਨਸ਼ਾ ਉਤਰਿਆ ਹੋਣਾ ਹੈ, ਉਹ ਫੇਰ ਤੁਹਾਨੂੰ ਕਹਿੰਦਾ ਹੋਣਾ ਮੈਨੂੰ ਪੈਸੇ ਦੇ, ਮੈਂ ਨਸ਼ਾ ਕਰਨਾ ਹੈ।
ਕੀ ਦੱਸਾਂ ਗੀਤਾ, ਮੈਂ ਨਾ ਸਫਾਈ ਕਰਕੇ ਬੈਠੀ ਸੀ ਤੇ ਜਦੋਂ ਉਹਦਾ ਨਸ਼ਾ ਉਤਰਿਆ, ਪਹਿਲਾਂ ਤਾਂ ਉਹਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਫਿਰ ਉਹਨੇ ਮੇਰੇ ਜੁੰਡੇ ਫੜ ਕੇ ਬਾਹਰ ਕੱਢ ਦਿੱਤਾ। ਤੁਸੀਂ ਜੈਸਮੀਨ, ਤੁਹਾਨੂੰ ਕਿੱਦਾਂ ਪਤਾ ਲੱਗਿਆ ਮੈਂ ਇੱਥੇ ਆ? ਕਿੱਦਾਂ ਪਹੁੰਚੇ ਤੁਸੀਂ ਇੱਥੇ?
ਮੰਮੀ, ਹੁਣ ਮੈਂ ਤੁਹਾਨੂੰ ਕੀ ਕੁਝ ਦੱਸਾਂ, ਜੋ ਤੁਹਾਡੇ ਨਾਲ ਘਰੇ ਹੋਇਆ ਉਹ ਤਾਂ ਘਰ ਆ ਕੇ ਮੈਨੂੰ ਅੱਜ ਸਭ ਕੁਝ ਦੱਸ ਗਿਆ ਸੀਗਾ। ਥੋੜੀ ਦੇਰ ਪਹਿਲੇ ਪਵਨ ਨੇ ਘਰੇ ਆ ਕੇ ਦੱਸਿਆ ਕਿ ਰੋਡ ਤੇ ਨਾ ਕੋਈ ਐਕਸੀਡੈਂਟ ਹੋ ਗਿਆ ਵੈ ਤੇ ਉਹ ਲੇਡੀਜ਼ ਨਾ ਆਪਣੇ ਮੁੰਡੇ ਤੋਂ ਤੰਗ ਸੀਗੀ।
ਆਹੋ, ਤੁਹਾਨੂੰ ਲੱਗਿਆ ਹੋਣਾ ਮੈਂ ਆ, ਮੇਰੇ ਸਾਹਮਣੇ ਉਹਦਾ ਐਕਸੀਡੈਂਟ ਹੋਇਆ, ਉਹ ਤਾਂ ਵਿਚਾਰੀ ਅੰਦਰ ਪਈ ਆ।
ਕਿੱਦਾਂ ਚਾਚੀ ਜੀ, ਉਹ ਬਚ ਗਈ ਹੈ? ਨਾਲੇ ਜੈਸਮੀਨ ਦੱਸਦੀ ਸੀਗੀ ਕਿ ਉਹਨੇ ਟਰੱਕ ਅੱਗੇ ਆਪ ਛਾਲ ਮਾਰੀ ਹੈ।
ਆਹੋ ਪੁੱਤ, ਉਹਦੀ ਤੇ ਮੇਰੀ ਇੱਕੋ ਜਿਹੀ ਸਟੋਰੀ ਆ। ਉਹਦੇ ਨਾਲ ਤਾਂ ਧੀਆਂ ਦੇ ਪੁੱਤ ਵੀ ਨਹੀਂ ਖੜੇ, ਮੇਰੇ ਨਾਲ ਤਾਂ ਫਿਰ ਧੀਆਂ ਖੜ ਜਾਂਦੀਆਂ।
ਸਮਝੀ ਨਹੀਂ ਮਾਸੀ ਜੀ, ਕਿੱਦਾਂ ਧੀਆਂ ਪੁੱਤ ਦਾ ਕੁਝ ਸਮਝ ਨਹੀਂ ਲੱਗੀ ਮੈਨੂੰ।
ਉਹ ਨਾ ਚੌਂਕ 'ਚ ਬੈਠੀ ਸੀ, ਮੈਂ ਕਿਹਾ ਪੁੱਛਾਂ ਇਹਨੂੰ ਕੀ ਹੋਇਆ, ਤੇ ਉਹ ਕਹਿੰਦੀ ਮੈਂ ਆਪਣੇ ਪੁੱਤ ਤੇ ਨਸ਼ਿਆਂ ਤੋਂ ਦੁਖੀ ਆ। ਤੈਨੂੰ ਪਤਾ ਜੈਸਮੀਨ, ਉਹਨੇ ਨਾ ਦੁਖੀ ਹੋ ਕੇ ਆਪਣੇ ਧੀਆਂ ਨੂੰ ਫੋਨ ਕੀਤਾ ਤੇ ਉਹ ਪਤਾ ਕੀ ਕਹਿੰਦੀਆਂ, ਅਸੀਂ ਆਪਣੇ ਸਹੁਰੇ ਵੱਸਦੀਆਂ ਪਈਆਂ, ਸਾਨੂੰ ਨਾ ਪਰੇਸ਼ਾਨ ਕਰ।
ਉਹ ਕਹਿੰਦੀ ਨਾ, ਨਾ ਤਾਂ ਮੇਰੇ ਨਾਲ ਧੀਆਂ ਖੜਦੀਆਂ, ਨਾ ਮੇਰੇ ਨਾਲ ਪੁੱਤ, ਨਾ ਹੀ ਮੇਰੇ ਰਿਸ਼ਤੇਦਾਰ। ਉਹਨੇ ਆ ਕੇ ਨਾ ਟਰੱਕ ਦੇ ਅੱਗੇ ਆ ਕੇ ਛਾਲ ਮਾਰਤੀ।
ਚਲੋ ਮੰਮੀ, ਕੋਈ ਨਾ, ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰੇਗਾ। ਤੇ ਤੁਸੀਂ ਤਾਂ ਮੈਨੂੰ ਇੱਕ ਵਾਰੀ ਫੋਨ ਕਰ ਸਕਦੇ ਸੀ ਨਾ ਕਿ ਪ੍ਰਿੰਸ ਦਾ ਕੰਮ ਜ਼ਿਆਦਾ ਖਰਾਬ ਹੋ ਗਿਆ।
ਦੱਸ ਮੈਂ ਕਿਵੇਂ ਫੋਨ ਕਰਦੀ? ਮੈਂ ਤਾਂ ਤੁਹਾਡੇ ਨਾਲ ਕਿਸੇ ਨਾਲ ਨਜ਼ਰਾਂ ਹੀ ਨਹੀਂ ਮਿਲਾ ਸਕਦੀ। ਮੈਂ ਤੁਹਾਡੇ ਨਾਲ ਮਾੜਾ ਹੀ ਉਹ ਕੀਤਾ ਆ।
ਚਾਚੀ, ਜੇ ਤੁਸੀਂ ਮਾੜੇ ਕੰਮ ਕੀਤੇ ਐ ਤੇ ਰੱਬ ਨੇ ਤੁਹਾਨੂੰ ਸੁਧਾਰਨ ਦਾ ਮੌਕਾ ਵੀ ਤਾਂ ਦਿੱਤਾ ਹੈ। ਏਦਾਂ ਟਰੱਕਾਂ ਅੱਗੇ ਛਾਲ ਮਾਰ ਕੇ ਕੀ ਤੁਹਾਡੀਆਂ ਗਲਤੀਆਂ ਸੁਧਰ ਜਾਣਗੀਆਂ?
ਮੈਨੂੰ ਨਾ ਉਹਦੇ ਲਈ ਦੁੱਖ ਬਹੁਤ ਆਇਆ। ਮੈਂ ਨਾ ਅੱਕ ਕੇ ਉਹਦੀ ਧੀ ਨੂੰ ਫੋਨ ਲਾਇਆ। ਮੈਂ ਕਿਹਾ ਤੁਹਾਡੀ ਮਾਂ ਦਾ ਐਕਸੀਡੈਂਟ ਹੋ ਗਿਆ। ਉਹ ਕਹਿੰਦੀ ਕਿਹੜੀ ਮਾਂ? ਸਾਡੇ ਲਈ ਕੋਈ ਮਾਂ ਨਹੀਂ, ਮਰੀ ਆ ਸਾਡੇ ਲਈ ਮਾਂ। ਮੈਨੂੰ ਪਤਾ ਸੀ ਜੈਸਮੀਨ, ਜੇ ਮੈਨੂੰ ਕੁਛ ਹੋਊਗਾ ਨਾ, ਤੂੰ ਤਾਂ ਜ਼ਰੂਰ ਆਏਂਗੀ, ਤੇਰੀ ਦੂਜੀ ਭੈਣ ਦਾ ਮੈਨੂੰ ਨਹੀਂ ਪਤਾ।
ਮੰਮੀ, ਜੋਤੀ ਨੂੰ ਤੇ ਕੁਝ ਵੀ ਨਹੀਂ ਪਤਾ ਹੈਗਾ। ਜਿੱਦਾਂ ਹੀ ਮੈਨੂੰ ਪਵਨ ਨੇ ਦੱਸਿਆ, ਮੇਰੀ ਤਾਂ ਹਿੰਮਤ ਹੀ ਨਹੀਂ ਪਈ ਕਿ ਮੈਨੂੰ ਫੋਨ ਕਰਕੇ ਕੁਝ ਦੱਸਾਂ। ਮੈਂ ਤਾਂ ਤੁਹਾਨੂੰ ਲੱਭਣ ਆ ਗਈ। ਮੰਮੀ, ਤੁਹਾਨੂੰ ਪਤਾ ਹੀ ਹੈ ਜੀਜਾ ਦੀ ਹਰ ਸਾਲ ਟ੍ਰਾਂਸਫਰ ਹੁੰਦੀ ਰਹਿੰਦੀ ਹੈ। ਇਸ ਵਾਰ ਉਹਨਾਂ ਦੀ ਟ੍ਰਾਂਸਫਰ ਜਲਦੀ ਹੋ ਗਈ। ਮੈਨੂੰ ਨਹੀਂ ਲੱਗਦਾ ਉਹ ਆਪਾਂ ਨੂੰ ਹੁਣ ਛੇਤੀ ਮਿਲਣ ਆਏਗੀ।
ਬਸ ਰਾਜੀ ਰਵੇ, ਹੋਰ ਮੈਨੂੰ ਕੀ ਚਾਹੀਦਾ? ਮੈਂ ਉਹਦਾ ਘਰ ਵੀ ਪੱਟ ਕੇ ਦੇਖ ਲਿਆ ਤੇ ਤੇਰਾ ਵੀ।
ਦੇਖ ਜੈਸਮੀਨ, ਏਦਾਂ ਨਾ ਤੇਰੇ ਭਰਾ ਦੀ ਆਦਤ ਵੱਧਦੀ ਜਾਣੀ ਹੈ, ਰੋਜ਼ ਮਾਂ ਨੂੰ ਕੁੱਟਣ ਮਾਰਨ ਦੀ ਤੇ ਘਰ ਦੀਆਂ ਚੀਜ਼ਾਂ ਤੋੜਨ ਫੋੜਨ ਦੀ। ਜੇ ਤੂੰ ਕਹਿੰਨੀ ਐ ਮੈਂ ਸੈਂਟਰ ਵਾਲੇ ਭੇਜ ਦੇਵਾਂ, ਚੁਕਾ ਦਾਂ ਫਿਰ ਉਹਨੂੰ, ਸੁਧਾਰਦਾ ਇੱਕ ਵਾਰੀ ਉਹਨੂੰ ਮੈਂ।
ਹਾਂਜੀ ਦੀਦੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੇਰੀ ਮਾਂ ਰੋਜ਼ ਦਰ ਦਰ ਦੀਆਂ ਠੋਕਰਾਂ ਖਾਣ ਨਾਲੋਂ ਇੱਕ ਵਾਰੀ ਕੌੜਾ ਘੁੱਟ ਭਰ ਲੇਗੀ, ਉਹ ਸਹੀ ਹੈ। ਨਾਲੇ 4 ਮਹੀਨੇ ਬਾਹਰ ਰਹਿ ਕੇ ਆਏਗਾ, ਅਕਲ ਆ ਜਾਏਗੀ ਉਹਨੂੰ।
ਹਾਂ ਗੀਤਾ, ਚੁਕਾ ਦੇ ਉਹਨੂੰ, ਸੈਂਟਰ ਭੇਜ ਦੇ। ਜੇ ਕਿਤੇ ਉਹਨੇ ਜ਼ਿਆਦਾ ਡੋਜ਼ ਲੈ ਲਿੱਤੀ ਨਾ, ਅਬੀ ਨਬੀ ਹੋ ਗਈ, ਫਿਰ ਬਹੁਤ ਔਖਾ ਹੋ ਜਾਣਾ।
ਹਾਂਜੀ ਮੰਮੀ, ਜੇ ਉਹਨੂੰ ਅਬੀ ਨਬੀ ਹੋ ਗਈ ਨਾ, ਸਾਰੀ ਗੱਲ ਤੁਹਾਡੇ ਤੇ ਆਣੀ ਹੈ ਕਿ ਉਹਨੂੰ ਪੈਸੇ ਕੌਣ ਦਿੰਦਾ ਸੀ, ਨਸ਼ਾ ਆਂਦਾ ਕਿੱਥੋਂ ਸੀਗਾ।
ਚਾਚੀ ਜੀ, ਜੇ ਪੁਲਿਸ ਛਾਣਬੀਨ ਕਰਨ ਤੇ ਆਈ ਨਾ ਤੇ ਕੰਮ ਲੰਬਾ ਚੌੜਾ ਵੱਧ ਜਾਣਾ ਹੈ। ਉਹਨੂੰ 4-5 ਮਹੀਨੇ ਭੇਜੋ ਸੈਂਟਰ, ਉੱਥੋਂ ਜਦੋਂ ਠੀਕ ਹੋ ਕੇ ਆਏਗਾ ਨਾ, ਫਿਰ ਉਹਦਾ ਵਿਆਹ ਕਰਾਇਓ ਤੇ ਫਿਰ ਆਪਣੇ ਆਪ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਪੈ ਜਾਣੀਆਂ।
ਨਸ਼ਾ ਛੱਡੇਗਾ ਤਾਂ ਹੀ ਵਿਆਹ ਕਰਾਵਾਂਗੇ, ਐਵੇਂ ਕਿਸੇ ਦੀ ਕੁੜੀ ਦੀ ਜ਼ਿੰਦਗੀ ਥੋੜਾ ਬਰਬਾਦ ਕਰਨੀ ਆ ਵਿਆਹ ਕੇ।
ਚਲੋ ਆਓ ਮੰਮੀ, ਤੁਹਾਨੂੰ ਘਰੇ ਛੱਡਾਂ, ਨਾਲੇ ਇਹਦੀ ਮੈਂ ਕਲਾਸ ਲਾਵਾਂ। ਦੀਦੀ, ਤੁਸੀਂ ਲਾਓ ਸੈਂਟਰ ਵਾਲਿਆਂ ਨੂੰ ਫੋਨ। ਚਲੋ।
ਰਾਧਿਕਾ, ਜੈਸਮੀਨ ਦਾ ਕੋਈ ਫੋਨ ਫੋਨ ਆਇਆ ਤੈਨੂੰ?
ਨਹੀਂ ਨਹੀਂ ਮੰਮੀ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ। ਕੀ ਹੋ ਗਿਆ? ਸਾਰੇ ਘਬਰਾਏ ਕਿਉਂ ਪਏ ਨੇ?
ਨਹੀਂ ਕੁਛ ਨਹੀਂ, ਮੈਂ ਕਹਿੰਦੀ ਸੀਗੀ ਜੈਸਮੀਨ ਨਾ ਆਪਣੇ ਪੇਕੇ ਗਈ ਹੋਈ ਏ, ਉਹਦਾ ਕੋਈ ਫੋਨ ਫੋਨ ਨਹੀਂ ਆਇਆ।
ਨਹੀਂ ਨਹੀਂ ਮੰਮੀ, ਫੋਨ ਤਾਂ ਕੋਈ ਵੀ ਨਹੀਂ ਆਇਆ। ਜੇ ਕੋਈ ਗੱਲ ਹੋਈ ਹੈ ਤਾਂ ਦੱਸ ਦਿਓ। ਵੈਸੇ ਇੰਨੀ ਦੇਰ ਬਾਅਦ ਤਾਂ ਜੈਸਮੀਨ ਦੀਦੀ ਪੇਕੇ ਗਏ ਨੇ, ਥੋੜਾ ਬਹੁਤਾ ਟਾਈਮ ਤਾਂ ਲਾ ਕੇ ਹੀ ਆਊਗੇ।
ਤੂੰ ਅੰਦਰ ਆ ਜਰਾ, ਬੈਠ, ਮੈਂ ਤੇਰੇ ਨਾਲ ਗੱਲ ਜੀ ਕਰਨੀ ਹੈ।
ਲੱਡੂ ਪੁੱਤ, ਇੱਥੇ ਬੈਠ ਜਰਾ ਤੂੰ। ਮੈਂ ਕਹਿੰਦੀ ਸੀ ਅੱਜੂ ਨੂੰ ਕਹਿ ਦੀ ਵੀ ਉਹਨਾਂ ਦੇ ਘਰ ਨਾ ਹਲੇ ਪੈਸੇ ਮੰਗਣ ਨਾ ਜਾਵੇ, ਉਹਨਾਂ ਦੇ ਘਰ ਦਾ ਨਾ ਮਾਹੌਲ ਠੀਕ ਨਹੀਂ ਹੈਗਾ।
ਕੋਈ ਗੱਲ ਨਹੀਂ ਮੰਮੀ, ਮੈਂ ਅੱਜੂ ਨੂੰ ਮਨਾ ਕਰ ਦਿੰਦੀ ਹਾਂ ਵੀ ਦੁਬਾਰਾ ਉੱਧਰ ਪੈਸੇ ਮੰਗਣ ਨਾ ਜਾਵੇ। ਤੁਸੀਂ ਮੈਨੂੰ ਗੱਲ ਦੱਸੋ, ਹੋਈ ਕੀ ਹੈ?
ਪਤਾ ਨਹੀਂ ਕੀ ਹੋਇਆ, ਉਹ ਮਾਂ ਪੁੱਤ ਨਾ ਲੜ ਪਏ ਨੇ ਤੇ ਉਹਨੇ ਧੱਕੇ ਮਾਰ ਕੇ ਆਪਣੀ ਮਾਂ ਨੂੰ ਘਰੋਂ ਕੱਢ ਦਿੱਤਾ ਹੈ। ਉਹਨਾਂ ਦੇ ਘਰ ਜਾ ਕੇ ਪੈਸੇ ਮੰਗਦੇ ਨਾ ਹੁਣ ਆਪਾਂ ਚੰਗੇ ਨਹੀਂ ਲੱਗਦੇ।
ਅੱਛਾ, ਏਡੀ ਗੱਲ ਹੋ ਗਈ?
ਉਹ ਕਹਿੰਦੇ ਪਤਾ ਨਹੀਂ ਜੈਸਮੀਨ ਦੀ ਮਾਂ ਦਾ ਨਾ ਐਕਸੀਡੈਂਟ ਹੋ ਗਿਆ, ਉਹ ਹੁਣ ਹਸਪੀਟਲ ਗਈ ਏ। ਦੇਖੋ ਹੁਣ ਕੀ ਪਤਾ ਲੱਗਦਾ ਹੈ।
ਮੰਮੀ, ਜੇ ਏਡੀ ਗੱਲ ਸੀ ਤਾਂ ਨਾਲ ਜਾਣਾ ਚਾਹੀਦਾ ਸੀ, ਤੁਸੀਂ ਇੱਥੇ ਕੀ ਕਰਦੇ ਪਏ ਹੋ?
ਆ ਲੱਡੂ ਨੂੰ ਨਾ ਮੈਂ ਸਾਂਭਿਆ ਹੋਇਆ ਹੈ ਤੇ ਵੱਡੇ ਮੁੰਡੇ ਨੂੰ ਰੋਟੀ ਬਣਾ ਕੇ ਵੀ ਦਿੱਤੀ ਏ, ਤੇ ਇਸ ਹਾਲਤ 'ਚ ਤੈਨੂੰ ਵੀ ਨਹੀਂ ਛੱਡ ਕੇ ਜਾ ਸਕਦੀ, ਤਾਂ ਹੁਣ ਮੈਂ ਕਿੱਦਾਂ ਪਤਾ ਕਰਾਂ?
ਕੋਈ ਗੱਲ ਨਹੀਂ ਮੰਮੀ, ਜੈਸਮੀਨ ਦੀ ਨੂੰ ਫੋਨ ਕਰਦੀ ਆ ਤੇ ਪਤਾ ਕਰ ਲੈਂਦੇ ਵੀ ਉੱਥੇ ਕੀ ਚੱਲਦਾ ਪਿਆ। ਤੁਹਾਡੇ ਮਨ 'ਚ ਵੀ ਜੇ ਜੈਸਮੀਨ ਦੀ ਨੂੰ ਲੈ ਕੇ ਕੋਈ ਗੁੱਸਾ ਆ ਨਾ, ਛੱਡੋ ਪਰੇ, ਮਾਫ ਕਰੋ ਹੁਣ।
ਨਹੀਂ, ਗੁੱਸਾ ਗਿਲਾ ਤੇ ਕੀ ਹੋਣਾ ਹੈ, ਬਸ ਜਿਹੜੀਆਂ ਪਿਛਲੀਆਂ ਗੱਲਾਂ ਨੇ ਨਾ, ਉਹਨਾਂ ਨੂੰ ਲੈ ਕੇ ਥੋੜਾ ਮਨ ਨਾ ਦੁਖੀ ਰਹਿੰਦਾ ਹੈ। ਕਿੱਥੇ ਆ ਲੱਡੂ ਨੇ ਤੈਨੂੰ ਮੰਮੀ ਕਹਿਣਾ ਸੀ ਤੇ ਕਿੱਥੇ ਹੁਣ ਤੈਨੂੰ ਚਾਚੀ ਕਹੇਗਾ।
ਨਹੀਂ ਮੰਮੀ, ਮੈਨੂੰ ਤਾਂ ਕਿਸੇ ਨਾਲ ਕੋਈ ਗੁੱਸਾ ਗਿਲਾ ਹੈ ਨਹੀਂ। ਚਲੋ ਇਹ ਸ਼ੁਕਰ ਹੈ ਰੱਬ ਨੇ ਮੇਰੀ ਟਾਈਮ ਨਾਲ ਹੀ ਸੁਣ ਲਈ ਹੈ। ਪਤਾ ਕੀ ਗੱਲ ਹੈ, ਜੈਸਮੀਨ ਦੀਦੀ ਨੂੰ ਨਾ ਤੁਸੀਂ ਚੱਜ ਨਾਲ ਬੁਲਾਉਂਦੇ ਪਏ ਹੋ, ਨਾ ਇਹ ਬੁਲਾਉਂਦੇ ਆ ਤੇ ਨਾ ਹੀ ਵੱਡੇ ਵੀਰ ਜੀ ਬੁਲਾਉਂਦੇ। ਹੁਣ ਉਹ ਆਪਣੇ ਪੇਕਿਓਂ ਵੀ ਦੁਖੀ ਹੈ, ਇਹ ਚੰਗਾ ਨਹੀਂ ਲੱਗਦਾ।
ਤੂੰ ਆਸ਼ੀਸ਼ ਦਾ ਨਾ ਫਿਕਰ ਨਾ ਕਰ, ਉਹ ਨਾ ਉੱਤੋਂ ਉੱਤੋਂ ਹੀ ਗੁੱਸੇ ਹੈ, ਅੰਦਰੋਂ ਤਾਂ ਉਹਦੀ ਫਿਕਰ ਕਰਦਾ ਹੈ, ਤਾਂ ਹੀ ਤਾਂ ਉਹਨੂੰ ਘਰ ਵਾੜ ਲਿਆ।
ਉਹ ਨਹੀਂ ਨਹੀਂ ਮੰਮੀ, ਵੀਰ ਜੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੈਸਮੀਨ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਮੈਂ ਤਾਂ ਬੱਚਿਆਂ ਦੇ ਮੂੰਹ ਨੂੰ ਇਹਨੂੰ ਘਰ 'ਚ ਵਾੜਦਾ ਪਿਆ, ਉੱਦਾਂ ਮੇਰਾ ਕੋਈ ਰਿਸ਼ਤਾ ਨਹੀਂ ਇਹਦੇ ਨਾਲ। ਤੁਸੀਂ ਨਾ ਫੇਰ ਵੀ ਵੀਰ ਜੀ ਨੂੰ ਸਮਝਾਇਓ ਕਿ ਜੈਸਮੀਨ ਦੀਦੀ ਨਾਲ ਹੁਣ ਖੁਸ਼ ਰਿਹਾ ਕਰਨ।
ਕੋਈ ਨਹੀਂ, ਹੁਣ ਉਹਨੂੰ ਆ ਲੈਣ ਦੇ, ਮੈਂ ਉਹਨੂੰ ਨਾ ਪੁੱਛਦੀ ਆ ਵੀ ਹੁਣ ਇਹ ਗੁੱਸਾ ਕਦੋਂ ਤੱਕ ਚੱਲਣਾ ਹੈ, ਬਸ ਕਰ ਗੁੱਸੇ ਨੂੰ।
ਇੱਕ ਮੰਮੀ, ਉੱਦਾਂ ਹੀ ਬੰਦਾ ਪੇਕਿਓਂ ਵੀ ਪਰੇਸ਼ਾਨ, ਸਹੁਰਿਓਂ ਵੀ ਪਰੇਸ਼ਾਨ, ਉਹਦਾ ਕਸੂਰਵਾਰ ਆ ਕੇ ਮੈਨੂੰ ਠਹਿਰਾਨ, ਚੰਗੀ ਗੱਲ ਨਹੀਂ ਨਾ ਹੈਗੀ।
ਚੱਲ ਠੀਕ ਹੈ ਫਿਰ, ਆ ਲੱਡੂ ਦਾ ਨਾ ਜਰਾ ਧਿਆਨ ਰੱਖੀ ਤੇ ਮੇਰੇ ਕੋਲ ਨਾ ਨੀਚੇ ਕੰਮ ਹੈ, ਮੈਂ ਉਹ ਕਰਕੇ ਫਿਰ ਲੈ ਜਾਂਦੀ ਹਾਂ ਲੱਡੂ ਨੂੰ। ਨਾਲ ਇੱਕ ਗੱਲ ਹੋਰ, ਜੈਸਮੀਨ ਤੋਂ ਨਾ ਹੁਣ ਜਰਾ ਬਚ ਕੇ ਰਹੀਂ, ਖਾਸ ਕਰਕੇ ਉਦੋਂ ਜਦੋਂ ਉਹ ਪੇਕਿਓਂ ਆਉਂਦੀ ਹੈ, ਕਿਉਂਕਿ ਜਦੋਂ ਦੀ ਨਾ ਤੇਰੀ ਸੁੰਨੀ ਕੁੱਖ ਹਰੀ ਹੋਈ ਹੈ ਨਾ, ਇਹ ਕਈਆਂ ਕੋਲੋਂ ਬਰਦਾਸ਼ਤ ਨਹੀਂ ਹੈਗੀ।
ਲੱਡੂ, ਅੱਜ ਭਾਵੇਂ ਮੇਰੀ ਸੁੰਨੀ ਕੁੱਖ ਹਰੀ ਹੋਈ ਹੈ, ਉਹਦੀ ਵਜ੍ਹਾ ਤੂੰ ਆ। ਲੋਕਾਂ ਦੀਆਂ ਨਜ਼ਰਾਂ 'ਚ ਭਾਵੇਂ ਤੂੰ ਮੇਰਾ ਭਤੀਜਾ, ਪਰ ਅੰਦਰੋਂ ਤਾਂ ਮੈਂ ਤੇਰੀ ਮਾਂ ਆ ਤੇ ਤੂੰ ਮੇਰਾ ਪੁੱਤ। ਤੇ ਪਤਾ ਨਹੀਂ ਤੇਰਾ ਭਰਾ ਆਉਣ ਵਾਲਾ ਕਿ ਤੇਰੀ ਭੈਣ ਆਉਣ ਵਾਲੀ, ਪਰ ਇੰਨਾ ਪਤਾ ਇਸ ਘਰ 'ਚ ਖੁਸ਼ੀਆਂ ਆਉਣ ਵਾਲੀਆਂ, ਜਿਹਦੀ ਵਜ੍ਹਾ ਤੂੰ ਆ।
ਮੰਮੀ, ਪ੍ਰਿੰਸ ਤਾਂ ਉੱਪਰ ਬੜਾ ਘੂਕ ਨਸ਼ਾ ਕਰਕੇ ਸੁੱਤਾ ਪਿਆ ਵੈ। ਉਹਨੂੰ ਮੈਂ ਹਲਾਇਆ ਵੀ ਹੈ, ਪਰ ਉਹਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਪਿਆ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਜਦੋਂ ਉਹਦਾ ਨਸ਼ਾ ਉਤਰੂਗਾ ਨਾ, ਆਪੇ ਥੱਲੇ ਆ ਜਾਊਗਾ।
ਦੇਖੋ ਚਾਚੀ, ਲਾਸਟ ਤੇ ਤੁਹਾਡੀ ਧੀ ਹੀ ਤੁਹਾਡੇ ਕੰਮ ਆਈ ਹੈ, ਪੁੱਤਰ ਨਹੀਂ ਕੰਮ ਆਇਆ।
ਆਹੋ, ਪੁੱਤਰ ਦੇ ਲੱਗ ਕੇ ਨਾ ਮੈਂ ਆਪਣੀ ਧੀਆਂ ਦਾ ਘਰ ਖਰਾਬ ਕਰਦੀ ਰਹੀ ਤੇ ਪੁੱਤਰ ਨੇ ਮੈਨੂੰ ਘਰੋਂ ਕੱਢਤਾ।
ਕੋਈ ਨਾ ਮੰਮੀ, ਹੁਣ ਤੁਸੀਂ ਟੈਨਸ਼ਨ ਨਾ ਲਵੋ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਇਹਦਾ ਬਸ ਨਸ਼ਾ ਉਤਰਨ ਦਿਓ, ਇਹਨੂੰ ਤਾਂ ਅੱਜ ਮੈਂ ਦੱਸਦੀ ਹਾਂ।
ਚਾਚੀ, ਇੱਕ ਵਾਰੀ ਇਹਨੂੰ ਸੈਂਟਰ ਵਾਲੇ ਲੈ ਜਾਣ, ਦੇਖਿਓ ਇੱਕ ਦੋ ਮਹੀਨੇ ਬਾਅਦ ਇਹ ਕਿੱਦਾਂ ਸੁਧਰ ਕੇ ਆਂਦਾ।
ਧੰਨਵਾਦ ਧੀਏ ਤੇਰਾ ਵੀ, ਮੈਂ ਆਪਣੇ ਪੁੱਤ ਦੇ ਮਗਰ ਲੱਗ ਕੇ ਨਾ ਤੇਰੀ ਮਾਂ ਦੀ ਵੀ ਬਹੁਤ ਬੇਇੱਜ਼ਤੀ ਕੀਤੀ। ਆਖਿਰਕਾਰ ਤੂੰ ਹੀ ਸਾਡੇ ਕੰਮ ਆਈ ਆ ਹੁਣ।
ਇਹ ਤਾਂ ਚਾਚੀ ਮੇਰਾ ਫਰਜ਼ ਸੀ, ਮੈਂ ਤਾਂ ਆਪਣਾ ਫਰਜ਼ ਪੂਰਾ ਕੀਤਾ, ਪਰ ਤੁਸੀਂ ਮਾਂ ਵਾਲਾ ਫਰਜ਼ ਨਹੀਂ ਨਿਭਾਇਆ ਆਪਣੇ ਪੁੱਤ ਨੂੰ ਨਸ਼ਿਆਂ ਪਿੱਛੇ ਲਾ ਕੇ।
ਬਸ ਪੁੱਤ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਮੈਨੂੰ ਨਾ ਪ੍ਰਿੰਸ ਨੂੰ ਦੇਖ ਕੇ ਬੜੀ ਸ਼ਰਮ ਆਉਂਦੀ ਆ ਕਿ ਮੈਂ ਇਹੋ ਜਿਹੇ ਨੂੰ ਜੰਮਿਆ।
ਮੰਮੀ, ਕਿਤੇ ਨਾ ਕਿਤੇ ਗਲਤੀ ਤਾਂ ਤੁਹਾਡੀ ਹੈਗੀ ਹੋਈ ਹੈ। ਜਦੋਂ ਅੱਧੀ ਅੱਧੀ ਰਾਤ ਪ੍ਰਿੰਸ ਨਸ਼ੇ ਕਰਕੇ ਘਰ ਵੜਦਾ ਸੀ, ਤੁਸੀਂ ਵੀ ਪਰਦੇ ਪਾਉਂਦੇ ਸੀਗੇ। ਜੇ ਉਸ ਟਾਈਮ ਸਾਨੂੰ ਦੱਸਿਆ ਹੁੰਦਾ, ਜੇ ਆਪ ਹੀ ਉਹਦੇ ਕੰਨ ਖਿੱਚਦੇ, ਅੱਜ ਇਹ ਦਿਨ ਨਾ ਆਉਂਦਾ।
ਕਿਤੇ ਨਾ ਕਿਤੇ ਚਾਚੀ ਤੁਹਾਡੀ ਕਿਸਮਤ ਚੰਗੀ ਹੈਗੀ ਹੈ, ਜੇ ਜ਼ਿਆਦਾ ਨਸ਼ੇ ਕਰਕੇ ਇਹਨੂੰ ਕਿਤੇ ਕੁਝ ਹੋ ਜਾਂਦਾ ਤੇ ਤੁਸੀਂ ਸਾਰੀ ਉਮਰ ਆਪਣੇ ਆਪ ਨੂੰ ਮਾਫ ਨਹੀਂ ਸੀ ਕਰਨਾ।
ਤੂੰ ਸਹੀ ਕਹਿੰਦੀ ਆ ਪੁੱਤ, ਬਸ ਇੱਕ ਵਾਰੀ ਇਹਦਾ ਨਸ਼ਾ ਛੁੱਟ ਜੇ, ਮੈਂ ਇਹਨੂੰ ਫਿਰ ਕਦੇ ਦੁਬਾਰਾ ਨਸ਼ਾ ਨਹੀਂ ਲੱਗਣ ਦੇਣਾ।
ਮੰਮੀ, ਨਿੱਕੀਆਂ ਨਿੱਕੀਆਂ ਗਲਤੀਆਂ ਇੰਨੀਆਂ ਹੋ ਗਈਆਂ ਨਾ ਕਿ ਅਸੀਂ ਅੱਜ ਵੀ ਉੱਥੇ ਹੀ ਖੜੇ ਹਾਂ। ਇਹੀ ਗਲਤੀਆਂ ਕਰਕੇ ਅਸੀਂ ਆਪਣੇ ਸਹੁਰੇ ਪਰਿਵਾਰ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਹੀਆਂ। ਮੈਨੂੰ ਆਪਣੇ ਸਹੁਰੇ ਗਿਆ ਮੰਮੀ ਕਿੰਨੇ ਮਹੀਨੇ ਹੋ ਗਏ ਨੇ, ਤੁਹਾਡਾ ਜਵਾਈ ਨਾ ਅੱਜ ਵੀ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦਾ ਪਿਆ।
ਕੋਈ ਨਾ ਪੁੱਤ, ਤੇਰੇ ਸਹੁਰੇ ਮੈਂ ਖਰਾਬ ਕੀਤੇ ਆ ਨਾ, ਮੈਂ ਹੀ ਜਾ ਕੇ ਉਹਨਾਂ ਤੋਂ ਮਾਫੀ ਮੰਗਾਂਗੀ, ਚਾਹੇ ਮੈਨੂੰ ਉਹਨਾਂ ਦੇ ਪੈਰ ਨਾ ਫੜਨੇ ਪੈਣ।
ਤੁਹਾਡੇ ਇਹ ਹਾਲਾਤ ਦੇਖ ਕੇ ਨਾ ਮੈਨੂੰ ਸਿਆਣਿਆਂ ਦੀ ਕਹੀ ਉਹ ਗੱਲ ਸੱਚੀ ਲੱਗਣ ਲੱਗ ਗਈ ਹੈ, ਪੁੱਤ ਵੰਡਾਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ।
ਆਹੋ ਪੁੱਤ, ਮੈਨੂੰ ਨਾ ਆਪਣੀਆਂ ਗਲਤੀਆਂ ਦਾ ਬਹੁਤ ਪਛਤਾਵਾ ਆਇਆ। ਬਸ ਮੇਰਾ ਇੱਕ ਵਾਰੀ ਪੁੱਤ ਠੀਕ ਹੋ ਜੇ, ਫਿਰ ਮੈਂ ਸਭ ਕੁਝ ਠੀਕ ਕਰ ਦੂੰ, ਫਿਰ ਮੇਰਾ ਘਰ ਉੱਦਾਂ ਦਾ ਹੱਸਦਾ ਵਸਦਾ ਹੋ ਜਾਊਗਾ।
ਚੱਲ ਜੈਸਮੀਨ, ਹੁਣ ਮੈਂ ਚਲਦੀ ਆਂ, ਚਾਚੀ ਜੀ ਨੂੰ ਨਾ ਕੁਛ ਬਣਾ ਕੇ ਦੇ, ਪਤਾ ਨਹੀਂ ਸਵੇਰ ਦਾ ਕੁਛ ਖਾਧਾ ਹੈ ਕਿ ਨਹੀਂ ਖਾਧਾ। ਤੇ ਜਦੋਂ ਪ੍ਰਿੰਸ ਉੱਠੇਗਾ ਨਾ ਤੇ ਸੈਂਟਰ ਵਾਲੇ ਆਣਗੇ ਤੇ ਇਹਨੂੰ ਭੇਜ ਦਿਓ, ਆਨਾ ਟਾਨੀ ਨਾ ਕਰਿਓ।
ਕੋਈ ਨਾ ਦੀਦੀ, ਹੁਣ ਤੁਸੀਂ ਟੈਨਸ਼ਨ ਲਵੋ, ਇਹਨੂੰ ਸੈਂਟਰ ਭੇਜ ਕੇ ਫੇਰ ਹੀ ਮੈਂ ਆਪਣੇ ਸਹੁਰੇ ਘਰ ਜਾਵਾਂਗੀ। ਮੰਮੀ, ਤੁਹਾਡਾ ਸਰੀਰ ਤਾਂ ਨਹੀਂ ਦਰਦ ਕਰਦਾ ਪਿਆ? ਜੇ ਕਹਿੰਦੇ ਹੋ ਤੇ ਕੋਈ ਗੋਲੀ ਦੇ ਦਿੰਦੀ ਹਾਂ, ਖਾ ਕੇ ਰੈਸਟ ਕਰ ਲਓ।
ਪੁੱਤ, ਆਹ ਦਰਦ ਤਾਂ ਗੋਲੀਆਂ ਨਾਲ ਖਾ ਕੇ ਠੀਕ ਹੋ ਜਾਣਗੇ, ਪਰ ਜਿਹੜੇ ਮੇਰੇ ਪੁੱਤ ਨੇ ਮੈਨੂੰ ਦਰਦ ਦਿੱਤੇ ਨਾ, ਉਹ ਕਿਸੇ ਗੋਲੀ ਨਾਲ ਨਹੀਂ ਠੀਕ ਹੋਣੇ।
ਪੁੱਤ, ਜਦ ਉਸ ਜਨਾਨੀ ਨੇ ਨਾ ਟਰੱਕ ਦੇ ਅੱਗੇ ਆ ਕੇ ਛਾਲ ਮਾਰੀ ਨਾ, ਇੱਕ ਵਾਰੀ ਜੀ ਤਾਂ ਮੇਰਾ ਵੀ ਕੀਤਾ ਸੀ ਕਿ ਮੈਂ ਵੀ ਆਪਣੇ ਨੂੰ ਖਤਮ ਕਰ ਲਵਾਂ, ਪਰ ਮੇਰੀ ਹਿੰਮਤ ਹੀ ਨਹੀਂ ਪਈ।
ਮੰਮੀ, ਰੱਬ ਨੇ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਇਹ ਬਾਰ-ਬਾਰ ਥੋੜੀ ਮਿਲਣੀ ਹੈ। ਜੇ ਆਪਾਂ ਨੂੰ ਕੋਈ ਦੁੱਖ ਹੈ, ਉਹਦਾ ਬਹਿ ਕੇ ਹੱਲ ਕੱਢ ਲਵੋ।
ਚੱਲ ਪੁੱਤ, ਪਹਿਲਾਂ ਤਾਂ ਤੂੰ ਮੈਨੂੰ ਮਾਫੀ ਦੇ। ਮੈਂ ਨਾ ਇੱਕ ਬੱਚੇ ਕਰਕੇ ਤੈਨੂੰ ਤੇਰੇ ਸਹੁਰਿਆਂ ਤੇ ਤੋੜਨ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਮਾਫ ਕਰ ਦੇ।
ਚਲੋ ਠੀਕ ਹੈ ਮੰਮੀ, ਦੇ ਦੇਣੀ ਆ ਮਾਫੀ।
ਜੈਸਮੀਨ, ਆ ਚਿੱਟੀ ਜਿਹੀ ਗੱਡੀ ਵਿੱਚ ਕੌਣ ਆਏ ਨੇ ਬਾਹਰ?
ਮੰਮੀ, ਮੈਨੂੰ ਲੱਗਦਾ ਪ੍ਰਿੰਸ ਨੂੰ ਲੈ ਜਾਣ ਵਾਲੇ ਆ ਗਏ ਨੇ, ਜਿਨ੍ਹਾਂ ਨੂੰ ਆਪਾਂ ਫੋਨ ਕੀਤਾ ਸੀਗਾ। ਭਾਜੀ, ਆ ਪਿਆ ਮੁੰਡਾ, ਲੈ ਜਾਓ ਇਹਨੂੰ। ਮੈਨੂੰ ਇੱਕ ਗੱਲ ਦੱਸੋ, ਇਹਦਾ ਨਸ਼ਾ ਛਡਾ ਦੋਗੇ ਨਾ ਤੁਸੀਂ?
ਤੁਸੀਂ ਚਿੰਤਾ ਨਾ ਕਰੋ, ਅਸੀਂ ਇਹਦੀ ਇਹਨੂੰ ਲੈਣ ਆਏ ਆ ਨਾ, ਇਹਨੂੰ ਬੰਦਾ ਬਣਾ ਕੇ ਹੀ ਭੇਜਾਂਗੇ।
ਡਾਕਟਰ ਸਾਹਿਬ, ਤੁਸੀਂ ਇਹਨੂੰ ਕਿਤੇ ਮਾਰੋ ਕੁੱਟੋਗੇ ਕਿਤੇ ਨਹੀਂ? ਧੱਕਾ ਤਾਂ ਨਹੀਂ ਕਰੋਗੇ ਇਹਨੂੰ? ਕਰੰਟ ਵਗੈਰਾ ਤਾਂ ਨਹੀਂ ਲਾਓਗੇ?
ਪਹਿਲਾਂ ਪਹਿਲਾਂ ਤਾਂ ਤੁਹਾਨੂੰ ਡਰ ਲੱਗੂਗਾ, ਪਰ ਬਾਅਦ ਚ ਕੁਝ ਦਿਨ ਬਾਅਦ ਤੁਹਾਨੂੰ ਆਪੇ ਹੀ ਫਰਕ ਪਤਾ ਲੱਗ ਜਾਣਾ। ਬਿਲਕੁਲ ਇਹਨੂੰ ਸੈੱਟ ਬੰਦਾ ਬਣਾ ਕੇ ਭੇਜਾਂਗੇ ਅਸੀਂ।
ਕੌਣ ਆ ਓਏ? ਤੁਹਾਨੂੰ ਕੀ ਲੱਗਦਾ ਮੈਂ ਸੁੱਤਾ ਪਿਆ? ਮੈਨੂੰ ਸਭ ਪਤਾ ਤੁਸੀਂ ਕੀ ਗੱਲਾਂ ਕਰ ਰਹੇ ਹੋ। ਭੱਜੋ ਇੱਥੋਂ।
ਕੋਈ ਨਹੀਂ ਪੁੱਤ, ਭੱਜਣ ਹੀ ਲੱਗੇ ਆ, ਤੈਨੂੰ ਨਾਲ ਲੈ ਕੇ ਹੀ ਭੱਜਾਂਗੇ ਅੱਜ।
ਤੂੰ ਵੱਡਾ ਬਣਿਆ ਬੱਬੂ ਮਾਨ, ਮੈਂ ਨੀ ਜਾਣਾ ਤੇਰੇ ਨਾਲ, ਚੱਲ ਭੱਜ ਇੱਥੋਂ।
ਉਹ ਪੁੱਤਰਾ ਆ ਜਾ, ਤੇਰਾ ਖਾੜਾ ਲਵਾਨੇ ਆ, ਉੱਠ।
ਧਿਆਨ ਨਾਲ ਡਾਕਟਰ ਸਾਹਿਬ, ਕਿਤੇ ਮੇਰੇ ਮੁੰਡੇ ਦੀ ਬਾਂਹ ਨਾ ਕੱਢ ਦਿਓ ਵਿਚਾਰੇ ਦੀ।
ਉਹ ਸਾਡਾ ਰੋਜ਼ ਦਾ ਕੰਮ ਹੈ, ਪਿੱਛੇ ਹੋ ਜਾਓ ਤੁਸੀਂ।
ਮਾਤਾ, ਮਾਤਾ, ਮੈਨੂੰ ਬਚਾ ਲਾ, ਮੈਨੂੰ ਬਚਾ ਲਾ, ਮੈਂ ਨਹੀਂ ਜਾਣਾ ਇਹਨਾਂ ਨਾਲ।
ਪੁੱਤ ਉੱਠ, ਤੂੰ ਚੱਲ ਜਾ ਇਹਨਾਂ ਨਾਲ, ਇਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ। ਤੂੰ ਜਿਹੜੇ ਗੰਦੀ ਆਦਤ ਲਾ ਲਈ ਆ ਨਾ ਨਸ਼ੇ ਵਾਲੀਆਂ, ਇਹ ਤੇਰੀਆਂ ਇਹਨਾਂ ਨੇ ਛੁਡਾ ਕੇ ਭੇਜਣਾ। ਜਾ ਮੇਰਾ ਪੁੱਤ, ਚੱਲ ਜਾ ਬੀਬਾ ਬਣ ਕੇ ਜਾ।
ਭੈਣੇ, ਤੈਨੂੰ ਪਤਾ ਮੇਰੇ ਯਾਰ ਦੋਸਤ ਨਸ਼ਾ ਕੇਂਦਰ 'ਚ ਗਏ ਸੀ, ਉਹਨਾਂ ਨੂੰ ਬਹੁਤ ਝਟਕੇ ਲਾਏ ਸੀਗੇ, ਤਾਂ ਉਹਨਾਂ ਨੇ ਨਸ਼ੇ ਛੱਡੇ। ਹੁਣ ਮੇਰੇ ਵੀ ਇਹੀ ਝਟਕੇ ਲਾਣਗੇ ਇਹ। ਮੈਨੂੰ ਬਚਾ ਲਾ ਭੈਣੇ, ਤੂੰ ਬਚਾ ਲਾ।
ਵੀਰੇ, ਸਾਡਾ ਕਿਹੜਾ ਦਿਲ ਕਰਦਾ ਪਿਆ ਤੈਨੂੰ ਇਸ ਘਰ ਚੋਂ ਬਾਹਰ ਕੱਢਣ ਨੂੰ, ਪਰ ਜਿਹੜੇ ਰਾਵਾਂ ਤੇ ਤੂੰ ਤੁਰ ਗਿਆ ਨਾ, ਉਹਦਾ ਇਹੀ ਹੱਲ ਹੈ। ਭਾਜੀ, ਹੁਣ ਇਹਦੇ ਨਾਲ ਭਾਵੇਂ ਧੱਕਾ ਕਰੋ, ਭਾਵੇਂ ਇਹਨੂੰ ਚੱਕ ਕੇ ਗੱਡੀ 'ਚ ਪਾਓ, ਹੁਣ ਤੁਸੀਂ ਇਹਨੂੰ ਲੈ ਜਾਓ।
ਹਾਂ ਭਿੰਦਰ, ਸੋਚਦਾ ਕੀ ਆ? ਚੱਕ ਯਾਰ।
Yes sir.